ਲੂਕਾ ਦੀ ਅੰਜੀਲ 13ਵਾਂ ਅਧਿਆਇ 10ਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਸਬਤ ਦੇ ਦਿਨ ਉਹ ਇੱਕ ਆਰਾਧਨਾ ਘਰ ਦੇ ਵਿੱਚ ਉਪਦੇਸ਼ ਦੇ ਰਿਹਾ ਸੀ। ਉੱਥੇ ਇੱਕ ਔਰਤ ਸੀ ਜਿਸ ਨੂੰ 18 ਸਾਲ ਤੋਂ ਕਮਜ਼ੋਰ ਕਰਨ ਵਾਲੀ ਦੁਸ਼ਟ ਆਤਮਾ ਨੇ ਜਕੜਿਆ ਸੀ। ਉਹ ਕੁਬੜੀ ਹੋ ਗਈ ਸੀ, ਕਿਸੇ ਵੀ ਤਰੀਕੇ ਨਾਲ ਸਿੱਧੀ ਨਹੀਂ ਹੋ ਪਾ ਰਹੀ ਸੀ। ਪਿਆਰਿਓ, ਇੱਕ ਕਮਜ਼ੋਰ ਔਰਤ, ਉਹਦੀ ਸਮੱਸਿਆ ਸੀ ਕਿ ਉਹ ਕੁਬੜੀ ਹੋ ਗਈ ਸੀ। ਉਹ ਬਿਲਕੁਲ ਵੀ ਸਿੱਧੀ ਹੋ ਕੇ ਖੜੀ ਨਹੀਂ ਹੋ ਪਾ ਰਹੀ ਸੀ। ਜੇ ਹੁਣ ਖੜੀ ਨਹੀਂ ਹੋ ਪਾ ਰਹੀ ਹੈ ਤਾਂ ਫਿਰ ਕਿਵੇਂ ਚੱਲ ਸਕਦੀ ਆ? ਇੱਕ ਵਾਰ ਸੋਚੋ, ਉਹਦੀ ਸਮੱਸਿਆ ਕੀ ਸੀ ਕਿ ਉਹ 18 ਸਾਲਾਂ ਤੋਂ ਬੇਚਾਰੀ ਸਿੱਧੀ ਖੜੀ ਨਹੀਂ ਹੋ ਪਾ ਰਹੀ ਸੀ। ਉਸ ਨੂੰ ਜਦੋਂ ਵੀ ਵੇਖੋ, ਉਹ ਝੁੱਕ ਕੇ ਹੀ ਖੜੀ ਰਹਿੰਦੀ ਸੀ। ਇਸ ਤਰ੍ਹਾਂ ਝੁਕ ਜਾਣ ਦਾ ਕਾਰਨ ਜਾਣਦੇ ਹੋ ਕੀ ਆ? ਉਹਦੀ ਕਮਜ਼ੋਰੀ। ਉਹਦੀ ਕਮਜ਼ੋਰੀ ਦਾ ਕਾਰਨ ਸੀ ਕਿ ਉਸ ਨੂੰ ਚਿੰਬੜੀ ਹੋਈ ਦੁਸ਼ਟ ਆਤਮਾ ਸੀ ਅਤੇ ਉਸ ਨੇ ਉਸ ਨੂੰ ਬੜਾ ਕਮਜ਼ੋਰ ਕਰ ਦਿੱਤਾ ਸੀ। ਉਸ ਔਰਤ ਨੂੰ ਦੁਸ਼ਟ ਆਤਮਾ ਨੇ ਫੜਿਆ ਸੀ। 18 ਸਾਲ, 18 ਸਾਲਾਂ ਤੋਂ ਉਹ ਕਮਜ਼ੋਰ ਕਰਨ ਵਾਲੀ ਦੁਸ਼ਟ ਆਤਮਾ ਦੇ ਨਾਲ ਦੁਖੀ ਸੀ, ਜਿਹਦੇ ਕਾਰਨ ਉਹ ਸਿੱਧੀ ਖੜੀ ਨਹੀਂ ਹੋ ਪਾਉਂਦੀ ਸੀ। ਅੱਜ ਸਾਡੇ ਵਿੱਚੋਂ ਕੁਝ ਲੋਕ ਆਤਮਿਕਤਾ ਦੇ ਵਿੱਚ ਸਿੱਧੇ ਖੜੇ ਨਹੀਂ ਹੋ ਪਾ ਰਹੇ, ਝੁਕ ਰਹੇ ਆ। ਕਿਸੇ ਨਾ ਕਿਸੇ ਕਮਜ਼ੋਰ ਕਰਨ ਵਾਲੇ ਪਾਪ ਦੇ ਅਧੀਨ ਹੈ, ਜਿਹਦੇ ਕਾਰਨ ਹਾਰ ਰਹੇ ਹੋ। ਹਾਰ ਇੱਕ ਵਿਅਕਤੀ ਨੂੰ ਕਮਜ਼ੋਰ ਕਰ ਦਿੰਦੀ ਆ। ਇਹ ਪੜ੍ਹਾਈ 'ਚ ਹੋ ਸਕਦੀ ਆ, ਨੌਕਰੀ ਲਈ ਹੋ ਸਕਦੀ ਆ, ਕਾਰੋਬਾਰ 'ਚ ਹੋ ਸਕਦੀ ਆ, ਜਾਂ ਕਿਸਾਨੀ 'ਚ ਹੋ ਸਕਦੀ ਆ, ਜਾਂ ਉਦਯੋਗ 'ਚ ਹੋ ਸਕਦੀ ਆ, ਵਿਅਕਤੀਗਤ ਜੀਵਨ 'ਚ ਵੀ ਹੋ ਸਕਦੀ ਆ। ਜਦੋਂ ਹਾਰ ਜਾਂਦੇ ਹੋ ਤਾਂ ਤੁਸੀਂ ਨਿਰਾਸ਼ ਹੋ ਜਾਂਦੇ ਹੋ, ਮਾਨਸਿਕ ਤੌਰ ਤੇ ਨਿਰਾਸ਼ ਕਰ ਦਿੰਦੇ ਹੋ, ਸਰੀਰਕ ਤੌਰ ਤੇ ਵੀ ਨਿਰਾਸ਼ ਕਰ ਦਿੰਦੇ ਹੋ। ਨਿਰਾਸ਼ਾ ਅਤੇ ਵਿਆਕੁਲਤਾ ਛਾ ਜਾਂਦੀ ਆ। ਅੱਜ ਸਾਡੇ ਵਿਚਕਾਰ ਐਸੇ ਲੋਕ ਨਹੀਂ ਆ ਜੋ ਹਾਰ ਚੁੱਕੇ ਆ, ਹਾਰ ਦਾ ਸਾਹਮਣਾ ਕਰ ਰਹੇ ਆ, ਜੋ ਆਰਥਿਕ ਸਮੱਸਿਆ ਅੱਗੇ ਝੁਕੇ ਆ, ਜੋ ਬਿਮਾਰੀ ਦੇ ਅਧੀਨ ਹੋ ਗਏ ਆ, ਨਿੰਦਾਵਾਂ ਦੇ ਕਾਰਨ, ਸ਼ਰਮਿੰਦਗੀਆਂ ਦੇ ਕਾਰਨ ਨਿਰਾਸ਼ ਅਤੇ ਹਤਾਸ਼ ਹੋਏ ਲੋਕ ਨਹੀਂ ਆ। ਹਾਂ, ਅੱਜ ਜ਼ਰੂਰ ਹੈ।
ਤੁਹਾਨੂੰ ਸੰਸਾਰ ਅਤੇ ਪਾਪ ਦੇ ਕਮਜ਼ੋਰ ਕਰਨ ਵਾਲੀ ਆਤਮਾ ਦੇ ਅਧੀਨ ਹੋਣ ਦੀ, ਝੁਕਣ ਦੀ ਲੋੜ ਨਹੀਂ ਆ। ਕੀ ਕਰਨਾ ਹੈ? 18 ਸਾਲਾਂ ਤੋਂ ਉਹ ਔਰਤ ਅਧੀਨ ਹੋ ਗਈ। ਕਿਹਦੇ ਅਧੀਨ ਹੋ ਗਈ? ਕਮਜ਼ੋਰ ਕਰਨ ਵਾਲੀ ਆਤਮਾ ਦੇ ਅਧੀਨ ਹੋ ਗਈ। ਅਤੇ ਜੋ ਅਧੀਨ ਹੋਈ, ਉਸ ਔਰਤ ਦਾ ਕੀ ਹੋਇਆ? ਉਹ ਕੁਬੜੀ ਹੋ ਗਈ। ਭੈਣੋ ਅਤੇ ਭਰਾਵੋ, ਸ਼ੈਤਾਨ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਅਧੀਨ ਕਰ ਲੈਂਦਾ ਹੈ। ਉਸ ਤੋਂ ਬਾਅਦ ਤੁਹਾਡੇ ਜੀਵਨ ਨੂੰ ਖੜੇ ਹੋਣ ਨਹੀਂ ਦਿੰਦਾ। ਅੱਜ ਤੁਸੀਂ ਜਿਸ ਪਾਪ ਦੇ ਅੱਗੇ ਅਧੀਨ ਹੋ ਰਹੇ ਹੋ, ਜਿਹੜੀ ਪਾਪਮਈ ਆਦਤ ਦੇ ਅਧੀਨ ਹੋ ਚੁੱਕੇ ਹੋ, ਇਸ ਤਰ੍ਹਾਂ ਕਿੰਨੇ ਸਮੇਂ ਤੋਂ ਉਸ ਪਾਪ ਦੇ, ਉਸ ਆਦਤ ਦੇ, ਉਸ ਹਾਰ ਦੇ, ਉਸ ਸਮੱਸਿਆ ਦੇ ਅਧੀਨ ਹੋ ਕੇ ਝੁਕ ਕੇ ਨਿਰਾਸ਼ਾ ਤੇ ਵਿਆਕੁਲਤਾ ਚੋਂ ਨਿਕਲ ਰਹੇ ਹੋ। ਤੁਸੀਂ ਜਾਣਦੇ ਹੋ, ਪਰ ਖੁਸ਼ਖਬਰੀ ਕੀ ਆ? ਤੁਸੀਂ ਕਿੰਨੇ ਵੀ ਸਮੇਂ ਤੋਂ ਆਤਮਿਕ ਹੋਏ ਹੋ ਜਾਂ ਸ਼ੈਤਾਨ ਦੇ ਅਧੀਨ ਹੋ ਜਾਂ ਆਰਥਿਕ ਤੌਰ ਤੇ ਕਮਜ਼ੋਰ ਹੋ ਜਾਂ ਤੁਸੀਂ ਫਸ ਚੁੱਕੇ ਹੋ, ਤੁਹਾਨੂੰ ਛੁਡਾਉਣ ਲਈ ਮੇਰਾ ਪਰਮੇਸ਼ਵਰ ਤਿਆਰ ਹੈ। ਤੁਹਾਨੂੰ ਸਥਿਰ ਕਰਨ ਲਈ ਮੇਰਾ ਪਰਮੇਸ਼ਵਰ ਤਿਆਰ ਹੈ। ਪਰਮੇਸ਼ਵਰ ਚਾਹੁੰਦੇ ਆ ਕਿ ਤੁਸੀਂ ਸਿੱਧੇ ਹੋ ਜਾਓ, ਆਤਮਿਕਤਾ 'ਚ ਸਿੱਧੇ ਖੜੇ ਹੋ, ਸਿਹਤ 'ਚ ਸਿੱਧੇ ਖੜੇ ਹੋਵੋ, ਆਰਥਿਕ ਤੌਰ ਤੇ ਸਿੱਧੇ ਖੜੇ ਹੋਣਾ ਹੈ। ਇਸ ਤਰ੍ਹਾਂ ਖੜੇ ਹੋਣਾ ਹੈ ਪ੍ਰਭੂ ਚਾਹੁੰਦੇ ਆ। ਅਤੇ ਕੀ ਹੋ ਰਿਹਾ ਹੈ? ਉਹ ਕੁਬੜੀ ਔਰਤ ਯੀਸ਼ੂ ਦੇ ਸਾਹਮਣੇ ਆ ਕੇ ਬੈਠ ਗਈ। ਯੀਸ਼ੂ ਨੇ ਉਸ ਨੂੰ ਵੇਖ ਕੇ ਬੁਲਾਇਆ ਅਤੇ ਕਿਹਾ, ਹੇ ਔਰਤ, ਤੂੰ ਆਪਣੀ ਕਮਜ਼ੋਰੀ ਤੋਂ ਬਾਹਰ ਆ ਗਈ। ਅਤੇ ਉਸ ਨੇ ਉਹਦੇ ਤੇ ਹੱਥ ਰੱਖੇ। ਉਹ ਉਸੇ ਸਮੇਂ ਸਿੱਧੀ ਖੜੀ ਹੋ ਗਈ ਤੇ ਪਰਮੇਸ਼ਵਰ ਦੀ ਮਹਿਮਾ ਕਰਨ ਲੱਗੀ। ਅਸੀਂ ਕ੍ਰਿਸਮਸ ਸੀਜ਼ਨ 'ਚ ਗੀਤ ਗਾਉਂਦੇ ਹਾਂ, ਆਸਮਾਨ ਤੇ ਪਰਮੇਸ਼ਵਰ ਦੀ ਮਹਿਮਾ ਅਤੇ ਧਰਤੀ ਤੇ ਉਹਨਾਂ ਮਨੁੱਖਾਂ 'ਚ ਜਿਨ੍ਹਾਂ ਤੋਂ ਉਹ ਬੜਾ ਖੁਸ਼ ਹੈ, ਸ਼ਾਂਤੀ ਹੋਵੇ। ਤੁਹਾਡੇ ਵਿੱਚੋਂ ਕਿੰਨੇ ਲੋਕਾਂ ਨੂੰ ਅੱਜ ਸ਼ਾਂਤੀ ਚਾਹੀਦੀ ਆ? ਤੁਸੀਂ ਆਪਣੇ ਹੱਥਾਂ ਨੂੰ ਵਿਖਾ ਸਕਦੇ ਹੋ? ਤਾਂ ਫਿਰ ਸਾਡੇ ਜੀਵਨ 'ਚ ਤੁਸੀਂ ਜੋ ਆਸ ਕਰ ਰਹੇ ਹੋ, ਸ਼ਾਂਤੀ ਨੂੰ, ਆਨੰਦ ਨੂੰ ਅਤੇ ਜੋ ਕੁਝ ਵੀ ਤੁਸੀਂ ਕਰ ਰਹੇ ਹੋ, ਕੀ ਕਰ ਰਹੇ ਹੋ? ਫਿਰ ਤੋਂ ਉਹ ਗੀਤ ਜੋ ਸਵਰਗਦੂਤ ਨੇ ਯਾਦ ਕਰਵਾਇਆ, ਯਾਦ ਦਿਲਵਾ ਰਿਹਾ ਹਾਂ। ਆਸਮਾਨ 'ਚ ਪਰਮੇਸ਼ਵਰ ਦੀ ਮਹਿਮਾ। ਹਾਂ, ਯਾਨੀ ਤੁਹਾਡੇ ਜੀਵਨ ਦੇ ਦੁਆਰਾ ਸਵਰਗ ਵਿੱਚ ਰਹਿਣ ਵਾਲੇ ਪਰਮੇਸ਼ਵਰ ਨੂੰ ਜੇ ਮਹਿਮਾ ਮਿਲੇਗੀ ਤਾਂ।
ਇਸ ਧਰਤੀ ਤੇ ਤੁਹਾਨੂੰ ਸ਼ਾਂਤੀ ਮਿਲੇਗੀ। ਸਮਝ ਗਏ ਹੋ? ਇਸ ਧਰਤੀ ਤੇ ਜੇ ਤੁਹਾਨੂੰ ਸ਼ਾਂਤੀ ਚਾਹੀਦੀ ਆ, ਆਨੰਦ ਚਾਹੀਦਾ ਹੈ, ਜੇ ਖੁਸ਼ਹਾਲੀ ਚਾਹੀਦੀ ਆ, ਜੇ ਹਰ ਚੀਜ਼ ਦਾ ਆਨੰਦ ਮਾਣਨਾ ਹੈ, ਤਾਂ ਤੁਹਾਡੇ ਜੀਵਨ ਦੇ ਦੁਆਰਾ ਆਸਮਾਨ ਤੇ ਰਹਿਣ ਵਾਲੇ ਪਰਮੇਸ਼ਵਰ ਨੂੰ ਮਹਿਮਾ ਮਿਲ ਸਕੇ, ਉਹ ਪਰਮੇਸ਼ਵਰ ਖੁਸ਼ ਹੋਵੇ। ਤੁਹਾਡਾ ਜੀਵਨ ਪਰਮੇਸ਼ਵਰ ਨੂੰ ਖੁਸ਼ੀ ਦੇਣ ਵਾਲਾ ਅਤੇ ਮਹਿਮਾ ਦੇਣ ਵਾਲਾ ਹੋਣਾ ਚਾਹੀਦਾ ਹੈ। ਆਸਮਾਨ ਤੇ ਰਹਿਣ ਵਾਲਾ ਪਰਮੇਸ਼ਵਰ ਜੇ ਤੁਹਾਡੇ ਤੋਂ ਖੁਸ਼ ਹੋਏਗਾ, ਤਾਂ ਇਸ ਧਰਤੀ ਤੇ ਸਾਰੀਆਂ ਆਸ਼ੀਸ਼ਾਂ ਨੂੰ ਭਰਪੂਰੀ ਦੇ ਨਾਲ ਉਹ ਦਵੇਗਾ। ਅੱਜ ਖਾਸ ਸਮੱਸਿਆ ਕੀ ਹੈ, ਜਾਣਦੇ ਹੋ? ਜਿਸ ਪਰਮੇਸ਼ਵਰ ਨੇ ਤੁਹਾਨੂੰ ਬਣਾਇਆ, ਤੁਹਾਡੀ ਰਚਨਾ ਕੀਤੀ ਆ, ਜੋ ਆਸਮਾਨ ਦੇ ਸਿੰਘਾਸਨ ਤੇ ਬੈਠਾ ਹੈ, ਜਦ ਵੀ ਤੁਹਾਨੂੰ ਵੇਖਦਾ, ਹਰ ਵਾਰ ਉਹ ਪਰਮੇਸ਼ਵਰ ਖੁਸ਼ ਹੋਣ ਦੇ ਬਦਲੇ, ਆਨੰਦਿਤ ਹੋਣ ਦੇ ਬਦਲੇ ਸ਼ਾਇਦ ਦੁਖੀ ਹੋ ਰਿਹਾ ਹੋਵੇਗਾ। ਤੁਹਾਡੇ ਬੋਲਣ ਦਾ ਤਰੀਕਾ ਸਹੀ ਨਾ ਹੋਣ ਦੇ ਕਾਰਨ, ਤੁਹਾਡੀਆਂ ਆਦਤਾਂ ਦੇ ਕਾਰਨ ਹੀ, ਤੁਹਾਡੀ ਸੇਵਕਾਈ ਸਹੀ ਨਾ ਹੋਣ ਦੇ ਕਾਰਨ, ਤੁਹਾਡੇ 'ਚ ਪਵਿੱਤਰਤਾ ਨਾ ਹੋਣ ਦੇ ਕਾਰਨ, ਪਰਮੇਸ਼ਵਰ ਜਦ ਵੀ ਤੁਹਾਨੂੰ ਵੇਖਦੇ ਆ, ਉਹ ਦਿਨ ਹੋ ਸਕਦਾ, ਰਾਤ ਹੋ ਸਕਦੀ ਆ, ਦੁਪਹਿਰ ਹੋ ਸਕਦੀ ਆ, ਜਦ ਵੀ ਵੇਖਦੇ ਆ, ਉਹ ਜਦ ਵੀ ਤੁਹਾਡੇ ਤੇ ਨਿਗਾਹ ਮਾਰਦਾ ਹੈ, ਤੁਸੀਂ ਕੋਈ ਨਾ ਕੋਈ ਪਾਪ ਕਰਦੇ ਹੋਏ, ਗਲਤੀ ਕਰਦੇ ਹੋਏ, ਕਿਸੇ ਨਾ ਕਿਸੇ ਨਾਲ ਲੜਦੇ ਹੋਏ, ਪਰਿਵਾਰ ਦੇ ਵਿੱਚ ਕਲੇਸ਼ ਅਤੇ ਕਲ੍ਹਾ ਦੇ ਨਾਲ, ਝੂਠ ਬੋਲਦੇ ਹੋਏ, ਅਨਿਆਏ ਕਰਦੇ ਹੋਏ, ਝੂਠ ਬੋਲਣ ਵਾਲਾ ਜੀਵਨ ਜੀਂਦੇ ਹੋਏ ਜਾਂ ਫਿਰ ਅਪਵਿੱਤਰ ਕੰਮਾਂ ਨੂੰ ਕਰਦੇ ਹੋਏ ਪਰਮੇਸ਼ਵਰ ਨੂੰ ਜੇ ਤੁਸੀਂ ਵੇਖੋਗੇ, ਤਾਂ ਉਸ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਹੋਣੀ ਸੀ ਅਤੇ ਤੁਸੀਂ ਉਸ ਨੂੰ ਸ਼ਰਮਿੰਦਾ ਕਰ ਰਹੇ ਹੋ। ਪ੍ਰਭੂ ਤੁਹਾਨੂੰ ਆਸ਼ੀਸ਼ ਨਹੀਂ ਦੇ ਪਾ ਰਹੇ। ਸਮਝ ਗਏ ਹੋ? ਅੱਜ ਸਾਡੀ ਆਸ ਕੀ ਆ? ਅਸੀਂ ਜਿੱਤ ਪਾਉਣਾ ਚਾਹੁੰਦੇ ਹਾਂ। ਕਾਹਦੇ ਤੇ? ਰੋਜ਼ਗਾਰ ਤੇ ਅਸੀਂ ਜਿੱਤ ਪਾਉਣੀ ਆ। ਆਰਥਿਕ ਸਮੱਸਿਆਵਾਂ ਤੇ ਜਿੱਤ ਪਾਉਣੀ ਆ। ਬਿਮਾਰੀ ਤੇ ਚੰਗਾਈ ਪਾਉਣੀ ਆ, ਛੁਟਕਾਰਾ ਪਾਉਣਾ ਹੈ। ਵਿਆਹ ਦੇ ਵਿਸ਼ੇ 'ਚ ਤੁਸੀਂ ਜਿੱਤ ਪਾਉਣੀ ਆ। ਸੰਤਾਨ ਦੇ ਲਈ ਵੀ ਤੁਹਾਡੀ ਇੱਛਾ ਪੂਰੀ ਹੋਣੀ ਚਾਹੀਦੀ ਆ। ਪਰ ਸੁਣੋ, ਪਰਮੇਸ਼ਵਰ ਤੁਹਾਡੀ ਆਸ ਪੂਰੀ ਕਰਨ ਦੇ ਲਈ ਤਿਆਰ ਆ। ਸਿੱਧੇ ਮਨ ਦੀ ਲੋਕਾਂ ਦੀ ਮਦਦ ਕਰਨ ਲਈ ਪਰਮੇਸ਼ਵਰ ਦੀ ਨਿਗਾਹ ਸਾਰੀ ਧਰਤੀ ਤੇ ਫਿਰ ਰਹੀ ਆ, ਵੇਖ ਰਹੇ ਆ, ਕੋਈ ਪਵਿੱਤਰ ਜੀਵਨ ਜੀ ਰਿਹਾ ਹੈ? ਕੀ ਕੋਈ ਖਰਾ ਜੀਵਨ ਜੀ ਰਿਹਾ ਹੈ? ਕੀ ਕੋਈ ਸਿੱਧ ਜੀਵਨ ਜੀ ਰਿਹਾ ਹੈ? ਕੋਈ ਮੈਨੂੰ ਖੁਸ਼ ਕਰਨ ਵਾਲਾ ਹੈ? ਤਾਂ ਉਸ ਨੂੰ ਖੁਸ਼ ਕਰਨ ਦੇ ਲਈ ਯਹੋਵਾ ਦੀਆਂ ਨਿਗਾਹਾਂ ਸਾਰੀ ਧਰਤੀ ਨੂੰ ਵੇਖਦੀਆਂ ਹੈ। ਉਹ ਪਰਮੇਸ਼ਵਰ ਜਦ ਤੁਹਾਨੂੰ ਵੇਖਦਾ ਹੈ, ਜਦੋਂ ਜਾਂਚਦਾ ਹੈ, ਦੁੱਖ ਦੀ ਗੱਲ ਇਹ ਆ, ਪਰਮੇਸ਼ਵਰ ਨੂੰ ਤੁਹਾਡੇ ਵਿੱਚ ਪਵਿੱਤਰਤਾਈ ਦਿਖਾਈ ਨਹੀਂ ਦੇ ਰਹੀ ਆ, ਇਸ ਲਈ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਨਹੀਂ ਦੇ ਪਾ ਰਿਹਾ। ਇਹ ਸੱਚ ਆ। ਇੱਕ ਵਚਨ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਵਿਵਸਥਾ ਸਾਰ ਦੀ ਕਿਤਾਬ 23ਵਾਂ ਅਧਿਆਇ 14ਵਾਂ ਵਚਨ। ਕਿਉਂਕਿ ਤੇਰਾ ਪਰਮੇਸ਼ਵਰ ਯਹੋਵਾ ਤੈਨੂੰ ਬਚਾਉਣ ਅਤੇ ਬਚਾਉਣ ਯਾਨੀ ਆਰਥਿਕ ਸਮੱਸਿਆ ਲਈ ਹੋ ਸਕਦਾ ਹੈ, ਬਿਮਾਰੀਆਂ ਦੀ ਸਮੱਸਿਆ ਲਈ ਹੋ ਸਕਦਾ ਹੈ, ਆਤਮਿਕ ਕਮਜ਼ੋਰੀਆਂ ਹੋ ਸਕਦੀਆਂ ਹੈ ਅਤੇ ਕਸ਼ਟਾਂ 'ਚ ਹੋ ਸਕਦਾ ਹੈ, ਕਈ ਸਮੱਸਿਆਵਾਂ ਤੋਂ ਹੋ ਸਕਦਾ ਹੈ। ਤੈਨੂੰ ਬਚਾਉਣ ਅਤੇ ਤੇਰੇ ਦੁਸ਼ਮਣਾਂ ਨੂੰ ਤੇਰੇ ਤੋਂ ਹਰਵਾਉਣ ਅਤੇ ਯਾਨੀ ਤੁਸੀਂ ਜਿੱਤ ਪ੍ਰਾਪਤ ਕਰ ਸਕੋ। ਤੇਰੀ ਛਾਉਣੀ ਦੇ ਨੇੜੇ ਘੁੰਮਦਾ ਰਵੇਗਾ। ਇਸ ਲਈ ਤੇਰੀ ਛਾਉਣੀ ਪਵਿੱਤਰ ਹੋਣੀ ਚਾਹੀਦੀ ਆ, ਕਿਤੇ ਅਜਿਹਾ ਨਾ ਹੋਵੇ ਕਿ ਉਹ ਤੇਰੇ ਵਿਚਕਾਰ ਕੋਈ ਅਸ਼ੁੱਧ ਚੀਜ਼ ਵੇਖ ਕੇ ਤੇਰੇ ਤੋਂ ਫਿਰ ਜਾਏ। ਯਾਨੀ ਤੈਨੂੰ ਜਿੱਤ ਦਿਲਵਾਉਣ ਦੇ ਲਈ, ਤੁਹਾਡੀ ਹਰ ਸਮੱਸਿਆ ਤੋਂ ਛੁਟਕਾਰਾ ਦੇਣ ਦੇ ਲਈ ਸਮੇਂ-ਸਮੇਂ ਤੇ ਪਰਮੇਸ਼ਵਰ ਤੁਹਾਡੇ ਵਿਚਕਾਰ, ਤੁਹਾਡੇ ਘਰ ਦੇ ਵਿੱਚ ਛਾਉਣੀ 'ਚ ਆਏਗਾ। ਇਸੇ ਲਈ ਜਦੋਂ ਇਸ ਤਰ੍ਹਾਂ ਪਰਮੇਸ਼ਵਰ ਤੁਹਾਨੂੰ ਬਚਾਉਣ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬਚਾਉਣ ਦੇ ਲਈ ਆ ਜਾਵੇਗਾ, ਜੇ ਤੁਹਾਡੇ ਵਿੱਚ ਕੋਈ ਅਸ਼ੁੱਧਤਾ ਉਸ ਪਰਮੇਸ਼ਵਰ ਨੂੰ ਦਿਖਾਈ ਦਿੱਤੀ ਤਾਂ ਉਹ ਪਰਮੇਸ਼ਵਰ ਤੁਹਾਨੂੰ ਛੁਡਾਏ ਬਿਨਾਂ, ਜੇ ਤੁਹਾਨੂੰ ਬਿਨਾਂ ਜਿੱਤ ਦਿੱਤੇ ਚਲੇ ਗਏ ਤਾਂ। ਇਸੇ ਲਈ ਤੁਹਾਡਾ ਘਰ, ਤੁਹਾਡਾ ਦਿਲ ਸ਼ੁੱਧ ਅਤੇ ਪਵਿੱਤਰ ਹੋਣਾ ਚਾਹੀਦਾ। ਸਮਝ ਗਏ ਹੋ? ਪਰਮੇਸ਼ਵਰ ਮੈਨੂੰ ਕਿਉਂ ਦਰਸ਼ਨ ਨਹੀਂ ਦੇ ਰਹੇ, ਕਿਉਂ ਬਚਾ ਨਹੀਂ ਰਹੇ ਹੋ, ਮੈਨੂੰ ਕਿਉਂ ਛੁਡਾ ਨਹੀਂ ਰਹੇ, ਮੈਨੂੰ ਜਿੱਤ ਕਿਉਂ ਨਹੀਂ ਦੇ ਰਹੇ, ਇਸ ਤਰ੍ਹਾਂ ਕਹਿ ਕੇ ਕਿਉਂ ਰੋ ਰਹੇ ਹੋ? ਪਰਮੇਸ਼ਵਰ ਤੁਹਾਨੂੰ ਕਈ ਵਾਰ ਜਿੱਤ ਦੇਣ ਆਇਆ, ਕਈ ਵਾਰ ਰਿਸ਼ਤਾ ਜੋੜਨ ਦੇ ਲਈ ਤੁਹਾਡੇ ਕੋਲ ਆਇਆ, ਕਈ ਵਾਰ ਪਰਮੇਸ਼ਵਰ ਆਏ ਤੁਹਾਨੂੰ ਚੰਗੀ ਨੌਕਰੀ ਦੇਣ ਦੇ ਲਈ, ਕਈ ਵਾਰ ਆਏ ਤੁਹਾਡੇ ਪਰਿਵਾਰ ਨੂੰ ਬਣਾਉਣ ਦੇ ਲਈ, ਕਈ ਵਾਰ ਪਰਮੇਸ਼ਵਰ ਆਏ ਤੁਹਾਨੂੰ ਇੱਕ ਚੰਗੀ ਸੰਤਾਨ, ਵਧੀਆ ਸੰਤਾਨ ਦੇ ਕੇ ਆਸ਼ੀਸ਼ ਦੇਣ ਦੇ ਲਈ, ਕਈ ਵਾਰ ਪਰਮੇਸ਼ਵਰ ਤੁਹਾਨੂੰ ਆਏ ਆਰਥਿਕ ਸਮੱਸਿਆ ਤੋਂ ਕੱਢਣ ਦੇ ਲਈ, ਕਈ ਵਾਰ ਤੁਹਾਡੇ ਘਰ ਆਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਪਰਮੇਸ਼ਵਰ ਜਦੋਂ ਵੀ ਆਏ, ਜੋ ਕੰਮ ਤੁਸੀਂ ਨਹੀਂ ਕਰਨਾ ਸੀ ਉਹੀ ਕਰਦੇ ਵਿਖੇ ਹੋ। ਜਿਹੜੇ ਹਾਲਾਤਾਂ 'ਚ ਨਹੀਂ ਹੋਣੇ ਚਾਹੀਦੇ ਸੀ, ਉਹਨਾਂ ਹਾਲਾਤਾਂ 'ਚ ਤੁਸੀਂ ਉਹਨਾਂ ਨੂੰ ਵਿਖੇ ਹੋ, ਵਿਖਾ ਨਾ ਸਕੇ। ਪਰਮੇਸ਼ਵਰ ਜੋ ਪਵਿੱਤਰਤਾਈ ਚਾਹੁੰਦੇ ਆ, ਤੁਸੀਂ ਵਿਖਾ ਨਾ ਸਕੇ। ਪਰਮੇਸ਼ਵਰ ਜੋ ਤੁਹਾਡੇ 'ਚ ਪਵਿੱਤਰਤਾਈ ਚਾਹੁੰਦੇ ਆ, ਉਹ ਵੇਖ ਨਾ ਸਕੇ। ਆਸਮਾਨ ਤੇ ਪਰਮੇਸ਼ਵਰ ਦੀ ਮਹਿਮਾ, ਧਰਤੀ ਤੇ ਜਿਹਦੇ ਤੋਂ ਉਹ ਪ੍ਰਸੰਨ ਆ। ਸ਼ਾਂਤੀ ਯਾਨੀ ਆਪਣੇ ਜੀਵਨ ਤੋਂ ਸਵਰਗ ਵਿੱਚ ਬੈਠੇ ਪਰਮੇਸ਼ਵਰ ਨੂੰ ਖੁਸ਼ ਕਰਨਾ। ਜੇ ਮਹਿਮਾ ਮਿਲੇਗੀ ਤਾਂ ਜ਼ਰੂਰ ਪਰਮੇਸ਼ਵਰ ਇਸ ਧਰਤੀ ਤੇ ਤੁਹਾਨੂੰ ਸ਼ਾਂਤੀ ਦੇਣਗੇ। ਅਤੇ ਅਸੀਂ ਇੱਕ ਵਧੀਆ ਹੋਰ ਵਚਨ ਨੂੰ ਪੜ੍ਹਦੇ ਹਾਂ ਕਿ ਪਰਮੇਸ਼ਵਰ ਸਾਡੇ ਵਿਚਕਾਰ ਚੱਲੇਗਾ। ਭੈਣੋ ਅਤੇ ਭਰਾਵੋ, ਕਿੰਨੀ ਵਾਰ ਪਰਮੇਸ਼ਵਰ ਸਾਡੇ ਵਿਚਕਾਰ ਆਏ ਹੋਣਗੇ? ਕਿੰਨੀ ਵਾਰ ਮੇਰੇ ਕੋਲ ਆਏ ਹੋਣਗੇ, ਤੁਹਾਡੇ ਕੋਲ ਆਏ ਹੋਣਗੇ ਆਸ਼ੀਸ਼ ਦੇਣ ਦੇ ਲਈ? ਜਿਹੜੇ ਪਾਪਮਈ ਬੰਧਨਾਂ ਦੇ ਵਿੱਚ ਤੁਸੀਂ ਬੰਨੇ ਹੋਏ ਸੀ, ਪਰਮੇਸ਼ਵਰ ਉਹਨਾਂ ਨੂੰ ਤੋੜਨ ਦੇ ਲਈ ਕਈ ਵਾਰ ਤੁਹਾਡੇ ਕੋਲ ਆਏ। ਜਦੋਂ ਵੀ ਆਏ, ਹਰ ਵਾਰ ਤੁਹਾਡੀ ਆਤਮਿਕਤਾ ਪਰਮੇਸ਼ਵਰ ਦੇ ਯੋਗ ਨਹੀਂ ਸੀ, ਉਹਨਾਂ ਨੂੰ ਜਾਣਾ ਪਿਆ। ਇਸ ਸੱਚਾਈ, ਇਸ ਅਸਲੀਅਤ ਨੂੰ ਤੁਸੀਂ ਸਮਝਣ ਤੋਂ ਬਾਅਦ ਸ਼ਾਇਦ ਅੱਜ ਪਰਮੇਸ਼ਵਰ ਮੇਰੇ ਘਰ ਆਏਗਾ। ਉਹ ਪਰਮੇਸ਼ਵਰ ਕਦੇ ਵੀ ਆ ਕੇ ਜਾਂ ਫਿਰ ਕੱਲ੍ਹ ਦੇ ਦਿਨ ਆਏਗਾ, ਮੈਨੂੰ ਛੁਡਾਏਗਾ ਜਾਂ ਤਰਸ ਕਰੇਗਾ, ਮੇਰੇ ਤੇ ਆਪਣੀ ਕਿਰਪਾ ਕਰੇਗਾ। ਐਸਾ ਵਿਸ਼ਵਾਸ ਜੇ ਤੁਹਾਡਾ ਹੋਵੇਗਾ ਤਾਂ ਕੀ ਕਰੋਗੇ? ਉਹਨਾਂ ਦਾ ਇੰਤਜ਼ਾਰ ਕਰੋਗੇ। ਜਦੋਂ ਆਉਣਗੇ ਤਾਂ ਤੁਸੀਂ ਕਿਸ ਤਰ੍ਹਾਂ ਰਹੋਗੇ? ਬੋਲੋ, ਦੱਸੋ। ਵੇਖਾਂਗੇ ਜ਼ਬੂਰ 101। ਪ੍ਰਭੂ ਦੇ ਦਾਸ ਦਾਊਦ ਨੇ ਇੱਥੇ ਇੱਕ ਵਧੀਆ ਵਚਨ ਲਿਖਿਆ। ਜ਼ਬੂਰ 101 ਉਹਦਾ ਦੂਸਰਾ ਵਚਨ। ਮੈਂ ਸਮਝਦਾਰੀ ਦੇ ਨਾਲ ਇੱਕ ਖਰੇ ਰਾਹ ਤੇ ਚੱਲਾਂਗਾ। ਮੈਂ ਸਮਝਦਾਰੀ ਦੇ ਨਾਲ ਖਰੇ ਰਾਹ ਤੇ ਚੱਲਾਂਗਾ। ਪ੍ਰਭੂ ਮੇਰੇ ਕੋਲ ਕਦ ਆਏਗਾ? ਮੈਂ ਆਪਣੇ ਘਰ 'ਚ ਮਨ ਦੀ ਖਰਾਈ ਦੇ ਨਾਲ ਨਾਲ ਚੱਲਾਂਗਾ। ਕਿਵੇਂ ਚੱਲੇਗਾ? ਪਿਤਾ, ਕਦੋਂ ਮੇਰੇ ਘਰ ਆਉਂਗੇ? ਜਦੋਂ ਤੁਸੀਂ ਮੇਰੇ ਘਰ ਆਏ ਤਾਂ ਮੈਂ ਕਿਸ ਤਰ੍ਹਾਂ ਰਵਾਂਗਾ? ਕੀ ਕਹਿ ਰਿਹਾ? ਕਿਵੇਂ ਰਵਾਂ ਕਹਿ ਰਿਹਾ? ਖਰਾਈ ਦੇ ਨਾਲ ਰਵਾਂਗਾ। ਆ ਪਿਤਾ ਮੇਰੇ ਘਰ। ਅੱਜ ਕਿੰਨੇ ਲੋਕ ਇਸ ਤਰ੍ਹਾਂ ਕਹਿ ਸਕਦੇ ਆ ਕਿ ਪ੍ਰਭੂ ਅੱਜ ਮੈਨੂੰ ਵਧੀਆ ਵਚਨ ਦਿੱਤਾ ਹੈ। ਮੇਰਾ ਕਮਜ਼ੋਰ ਹੋਣਾ ਤੁਹਾਡੀ ਇੱਛਾ ਨਹੀਂ ਆ। ਕਮਜ਼ੋਰ ਹੋ ਕੇ ਸ਼ੈਤਾਨ ਦੇ ਅੱਗੇ ਝੁਕਣਾ ਇਹ ਤੁਹਾਡੀ ਇੱਛਾ ਨਹੀਂ ਆ। ਮੇਰਾ ਜੀਵਨ ਆਸ਼ੀਸ਼ਿਤ ਹੋਵੇ, ਮੇਰਾ ਜੀਵਨ ਜੈ ਪਾ ਕੇ ਅੱਗੇ ਵਧੇ, ਮੈਨੂੰ ਆਸ਼ੀਸ਼ਦਾਇਕ ਬਣਾਓ। ਲੇਕਿਨ ਹਜੇ ਤੱਕ ਜਦ ਜਦ ਤੁਸੀਂ ਮੈਨੂੰ ਦਰਸ਼ਨ ਦਵੋਗੇ, ਕੋਈ ਪਾਪ ਨੂੰ ਕਰਦੇ ਹੋਏ ਕਿਸੇ ਕਮਜ਼ੋਰੀ ਦੇ ਵਿੱਚ ਮੈਂ ਤੁਹਾਨੂੰ ਦੁਖੀ ਕੀਤਾ। ਦਾਊਦ ਕਹਿ ਰਿਹਾ, ਮੇਰੇ ਘਰ ਕਦੋਂ ਆਉਂਗੇ? ਜਦ ਤੂੰ ਮੇਰੇ ਘਰ ਆਏਂਗਾ ਤਾਂ ਜ਼ਰੂਰ ਮੈਨੂੰ ਵੇਖੇਂਗਾ। ਕਿਵੇਂ ਵੇਖੇਗਾ? ਖਰੇ ਵਿਅਕਤੀ ਦੇ ਰੂਪ 'ਚ ਤੂੰ ਮੈਨੂੰ ਮੇਰੇ ਘਰ 'ਚ ਵੇਖੇਂਗਾ। ਤੂੰ ਪ੍ਰਭੂ ਮੇਰੇ ਘਰ ਕਦੋਂ ਆਏਂਗਾ? ਜੇ ਇਹ ਪ੍ਰਾਰਥਨਾ ਕਰਾਂਗੇ ਤਾਂ ਕਿੰਨਾ ਵਧੀਆ ਹੋਏਗਾ ਕਿ ਪ੍ਰਭੂ ਮੇਰੇ ਘਰ ਕਦੋਂ ਆਉਂਗੇ, ਮੈਨੂੰ ਕਦੋਂ ਦਰਸ਼ਨ ਦਓਗੇ? ਤੁਸੀਂ ਵਾਅਦਾ ਕੀਤਾ ਹੈ ਨਾ ਮੈਨੂੰ ਬਚਾਉਣ ਦੇ ਲਈ, ਬੋਲੋ, ਮੈਨੂੰ ਛੁਡਾਉਣ ਦੇ ਲਈ, ਮੇਰੇ ਦੁਸ਼ਮਣਾਂ ਦੇ ਉੱਪਰ ਮੈਨੂੰ ਜਿੱਤ ਦੇਣ ਦੇ ਲਈ। ਤੂੰ ਮੈਨੂੰ ਦਰਸ਼ਨ ਦੇਏਗਾ। ਇਸੇ ਲਈ ਜਦ ਤੂੰ ਆਏਂਗਾ ਉਦੋਂ ਮੇਰੇ ਵਿੱਚ ਕੋਈ ਵੀ ਗੰਦਗੀ ਜਾਂ ਫਿਰ ਮੇਰੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬੁਰਾਈ ਦਿਖਾਈ ਨਾ ਦਵੇ। ਮੈਂ ਖਰਾਈ ਦੇ ਨਾਲ ਜੀਵਾਂਗਾ। ਪ੍ਰਭੂ ਮੇਰੇ ਘਰ ਕਦੋਂ ਆਏਂਗਾ?
ਮੇਰੇ ਘਰ 'ਚ ਕਈ ਦੁੱਖ ਆ ਪ੍ਰਭੂ, ਮੇਰੇ ਸਰੀਰ 'ਚ ਕਈ ਕਮਜ਼ੋਰੀਆਂ ਹੈ ਪ੍ਰਭੂ, ਮੇਰੇ ਪਰਿਵਾਰ 'ਚ ਕਈ ਸਮੱਸਿਆਵਾਂ ਹੈ ਪਿਤਾ। ਇਹਨਾਂ ਦਾ ਹੱਲ ਉਦੋਂ ਹੋਏਗਾ ਜਦੋਂ ਮੇਰੇ ਘਰ ਆਉਂਗੇ, ਜਦੋਂ ਕਦਮ ਤੁਸੀਂ ਰੱਖੋਗੇ, ਉਦੋਂ ਮੇਰੀ ਸਮੱਸਿਆ ਦਾ ਹੱਲ ਹੋਵੇਗਾ। ਕਿੰਨੇ ਲੋਕ ਸਾਡੇ ਵਿੱਚੋਂ ਪ੍ਰਾਰਥਨਾ ਕਰ ਸਕਦੇ ਆ? ਕੁਝ ਭੈਣ ਭਰਾਵਾਂ ਦੇ ਵਿਆਹ ਹੋਏ ਨੂੰ 1 ਸਾਲ ਹੋ ਚੁੱਕਿਆ ਹੈ, ਪਰ ਟੈਨਸ਼ਨ, ਸ਼ਾਇਦ ਬੱਚੇ ਨਹੀਂ ਹੋਣਗੇ, ਬੱਚੇ ਨਹੀਂ ਹੋਣਗੇ, ਐਸਾ ਡਰ। 3 ਸਾਲ ਹੋ ਗਏ ਵਿਆਹ ਹੋਏ ਨੂੰ, ਪਰ ਬੱਚੇ ਨਹੀਂ ਹੋਏ। 5 ਸਾਲ ਹੋ ਗਏ ਵਿਆਹ ਹੋਏ ਨੂੰ, ਬੱਚੇ ਨਹੀਂ ਹੋਏ, ਸ਼ਾਇਦ ਹੁਣ ਬੱਚੇ ਹੋਣਗੇ ਹੀ ਨਹੀਂ। ਫਲ ਤੋਂ ਬਿਨਾਂ ਤੇਰੇ ਜੀਵਨ ਨੂੰ ਮੈਂ ਫਲਵੰਤ ਕਰਨ ਜਾ ਰਿਹਾ ਹਾਂ। ਜੇ ਤੈਨੂੰ ਰਾਹ ਦਿਖਾਈ ਨਹੀਂ ਦੇ ਰਿਹਾ, ਜਾਂ ਕੋਈ ਰਾਹ ਨਹੀਂ ਦਿਖਾਈ ਦੇ ਰਿਹਾ, ਜਾਂ ਤੈਨੂੰ ਸਮੱਸਿਆ ਦਾ ਕੋਈ ਹੱਲ ਨਹੀਂ ਵੇਖ ਰਿਹਾ ਹੈ, ਜਾਂ ਸਭ ਕੁਝ ਅੱਜ ਤੁਹਾਡੇ ਜੀਵਨ 'ਚ ਡਾਵਾਂਡੋਲ ਹੋ ਗਿਆ ਹੈ, ਕੀ ਕਰਨਾ ਹੈ ਸਮਝ ਨਹੀਂ ਆ ਰਿਹਾ, ਲੇਕਿਨ ਪਰਮੇਸ਼ਵਰ ਕਹਿ ਰਹੇ ਆ, ਤੇਰੇ ਸਾਹਮਣੇ ਜੰਗਲ ਹੈ, ਉਸ ਜੰਗਲ ਦੇ ਵਿੱਚ ਮੈਂ ਤੇਰੇ ਲਈ ਰਾਹ ਨੂੰ ਤਿਆਰ ਕਰਨ ਜਾ ਰਿਹਾ ਹਾਂ। ਸਭ ਕੁਝ ਸੁੱਕਿਆ ਹੋਇਆ ਹੈ, ਕਿਤੇ ਜ਼ਿੰਦਗੀ ਜੀਣ ਦਾ ਕੋਈ ਸਹਾਰਾ ਨਹੀਂ ਵਿਖ ਰਿਹਾ ਅਤੇ ਨਾ ਜ਼ਿੰਦਗੀ ਦਿਖਾਈ ਦੇ ਰਹੀ ਆ। ਪਰਿਵਾਰ ਕਿਵੇਂ ਚਲਾਉਣਾ ਸਮਝ ਨਹੀਂ ਆ ਰਿਹਾ। ਸਭ ਕੁਝ ਅਕਾਲ, ਕਸ਼ਟ, ਹੰਝੂ। ਤਾਂ ਪਰਮੇਸ਼ਵਰ ਕਹਿ ਰਿਹਾ, ਤੇਰੇ ਸੁੱਕੇ ਹੋਏ ਜੀਵਨ ਨੂੰ ਮੈਂ ਉਹਦੇ ਵਿੱਚ ਨਦੀ ਦੀਆਂ ਧਾਰਾਂ ਬਹਾਉਣ ਜਾ ਰਿਹਾ ਹਾਂ ਤਾਂ ਕਿ ਖੁਸ਼ਹਾਲੀ ਨਾਲ ਰਹਿ ਸਕੋ। ਮੈਂ ਆਸ਼ੀਸ਼ ਦੇਣ ਜਾ ਰਿਹਾ ਹਾਂ। ਕੀ ਤੁਸੀਂ ਵਿਸ਼ਵਾਸ ਕਰ ਰਹੇ ਹੋ? ਵਿਸ਼ਵਾਸ ਕਰੋ। ਤੇਰੇ ਫਲ ਰਹਿਤ ਜੀਵਨ ਨੂੰ ਮੈਂ ਫਲਵੰਤ ਕਰਾਂਗਾ। ਪਿਆਰੋ, ਇਸ ਗੱਲ ਤੇ ਗੌਰ ਕਰੋ। ਇਹ ਦੀਨ ਸੇਵਕ ਜਦੋਂ ਵਚਨ ਦਾ ਪ੍ਰਚਾਰ ਕਰਦਾ ਹੈ, ਉਸ ਵਚਨ ਦੁਆਰਾ ਜਦੋਂ ਪਰਮੇਸ਼ਵਰ ਗੱਲ ਕਰਦਾ ਹੈ, ਗ੍ਰਹਿਣ ਕਰੋ, ਵਿਸ਼ਵਾਸ ਕਰੋ। ਪ੍ਰਭੂ, ਇਹ ਤੇਰੀ ਆਵਾਜ਼ ਆ, ਤੂੰ ਹੀ ਸਾਡੇ ਨਾਲ ਗੱਲ ਕਰ ਰਿਹਾ ਹੈ, ਇਹ ਤੇਰਾ ਵਾਅਦਾ ਹੈ। ਮੈਂ ਤੇਰੇ ਵਾਅਦੇ ਤੇ ਵਿਸ਼ਵਾਸ ਕਰਾਂਗਾ ਪ੍ਰਭੂ, ਸਵੀਕਾਰ ਕਰਾਂਗਾ। ਕਹੋ, ਤੁਸੀਂ ਵਿਸ਼ਵਾਸ ਕਰੋ, ਪ੍ਰਭੂ ਜ਼ਰੂਰ ਉੱਤਰ ਦੇਵੇਗਾ। ਹੰਨਾ ਸੰਤਾਨ ਤੋਂ ਬਿਨਾਂ ਦੁਖੀ ਸੀ, ਬੱਚੇ ਨਹੀਂ ਸੀ, ਬੜਾ ਦੁਖੀ ਸੀ। ਪਰਮੇਸ਼ਵਰ ਦੇ ਭਵਨ ਚ ਆਈ, ਉੱਥੇ ਰੋ ਰੋ ਕੇ ਪ੍ਰਾਰਥਨਾ ਕਰਨ ਲੱਗੀ। ਉੱਥੇ ਰੋ ਰੋ ਕੇ ਜਦੋਂ ਪ੍ਰਾਰਥਨਾ ਕਰ ਰਹੀ ਸੀ ਤਾਂ ਉੱਥੇ ਜੋ ਏਲੀ ਯਾਜਕ ਸੀ, ਉਹਨੇ ਪਹਿਲਾਂ ਗਲਤ ਸਮਝਿਆ ਅਤੇ ਬਾਅਦ ਚ ਉਹ ਸਮਝ ਗਿਆ। ਸਮਝ ਕੇ ਏਲੀ ਨੇ ਕੀ ਕਿਹਾ ਜਾਣਦੇ ਹੋ? ਬੇਟੀ, ਤੂੰ ਜਾ, ਤੇਰੀ ਬੇਨਤੀ ਨੂੰ ਸੁਣ ਕੇ ਪਰਮੇਸ਼ਵਰ ਤੈਨੂੰ ਮਨ ਚਾਹਿਆ ਵਰਦਾਨ ਦਵੇਗਾ, ਤੂੰ ਜਾ। ਇਸ ਵਚਨ ਨੂੰ ਜਿਵੇਂ ਹੀ ਉਹ ਸੇਵਕ ਨੇ ਕਿਹਾ, ਉਸਨੇ ਵਿਸ਼ਵਾਸ ਕੀਤਾ, ਪ੍ਰਭੂ ਨੇ ਮੇਰੇ ਨਾਲ ਵਾਅਦਾ ਕੀਤਾ, ਆਓ ਪੜ੍ਹਦੇ ਹਾਂ, ਪਹਿਲਾ ਸ਼ਮੂਏਲ ਪਹਿਲਾ ਅਧਿਆਇ 17ਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਏਲੀ ਨੇ ਕਿਹਾ, ਖੁਸ਼ੀ ਨਾਲ ਚਲੀ ਜਾ, ਇਜ਼ਰਾਈਲ ਦਾ ਪਰਮੇਸ਼ਵਰ ਤੈਨੂੰ ਮਨ ਚਾਹਿਆ ਵਰਦਾਨ ਦਵੇ। ਇਸ ਤਰ੍ਹਾਂ ਏਲੀ ਨੇ ਹੰਨਾ ਨੂੰ ਕਿਹਾ। ਪਿਆਰਿਓ, ਕਈ ਸਾਲਾਂ ਤੋਂ ਹੰਨਾ ਦੇ ਸੰਤਾਨ ਨਹੀਂ ਸੀ। ਜਦ ਉਸ ਦਿਨ ਪਰਮੇਸ਼ਵਰ ਦੇ ਘਰ 'ਚ ਆ ਕੇ ਉਹ ਰੋ ਰਹੀ ਸੀ, ਪ੍ਰਭੂ ਦੇ ਦਾਸ ਨੇ ਕਿਹਾ, ਬੇਟੀ ਹਿੰਮਤ ਨਾਲ ਜਾ, ਤੂੰ ਜੋ ਬੇਨਤੀ ਕੀਤੀ ਆ ਪਰਮੇਸ਼ਵਰ ਉਹ ਸੁਣ ਕੇ ਤੈਨੂੰ ਉੱਤਰ ਦੇਵੇਗਾ, ਜਵਾਬ ਦੇਵੇਗਾ, ਵਿਸ਼ਵਾਸ ਨਾਲ ਜਾ। ਇਸ ਗੱਲ ਨੂੰ ਜਦੋਂ ਯਾਜਕ ਨੇ ਕਿਹਾ ਤਾਂ ਹੰਨਾ ਕੀ ਜਵਾਬ ਦੇਵੇਗਾ? ਕਿੰਨੇ ਸਾਲਾਂ ਤੋਂ ਇਸ ਭਵਨ 'ਚ ਆ ਰਹੀ ਹਾਂ, ਬੜੇ ਹੰਝੂ ਬਹਾਏ, ਕਈ ਭੇਂਟਾਂ ਦਿੱਤੀਆਂ, ਹਜੇ ਤੱਕ ਪਰਮੇਸ਼ਵਰ ਨੇ ਉੱਤਰ ਨਹੀਂ ਦਿੱਤਾ ਅਤੇ ਹੁਣ ਕਹਿ ਰਿਹਾ ਕਿ ਤੁਸੀਂ ਉਹ ਦਵੇਗਾ। ਕਿ ਇਸ ਤਰ੍ਹਾਂ ਉਸਨੇ ਕਿਹਾ? ਨਹੀਂ ਕਿਹਾ। ਯਾਜਕ ਦੇ ਤੌਰ ਤੇ ਉਸਨੇ ਜੋ ਕਿਹਾ ਉਸ ਤੇ ਉਹਨੇ ਵਿਸ਼ਵਾਸ ਕੀਤਾ। ਅੱਗੇ ਵੇਖੋ ਕੀ ਹੋਇਆ। ਰੋਂਦੇ ਹੋਏ ਆਈ, ਹੰਝੂ ਬਹਾ ਕੇ ਆਈ, ਦੁਖੀ ਹੋ ਕੇ ਆਈ, ਲੇਕਿਨ ਪ੍ਰਭੂ ਦੇ ਦਾਸ ਦੀ ਗੱਲ ਨੂੰ ਸੁਣ ਕੇ, ਵਿਸ਼ਵਾਸ ਕਰਕੇ, ਆਗਿਆਕਾਰਿਤਾ ਦਿਖਾ ਕੇ ਜਿੱਤ ਪਾਵਾਂਗੀ, ਵਿਸ਼ਵਾਸ ਕਰਕੇ ਉਸਨੇ ਕੀ ਕੀਤਾ? 18ਵਾਂ ਵਚਨ, ਉਸਨੇ ਕਿਹਾ, ਤੇਰੀ ਦਾਸੀ ਤੇਰੀਆਂ ਨਿਗਾਹਾਂ ਦੇ ਵਿੱਚ ਅਨੁਗ੍ਰਹਿ ਪਾਵੇ। ਉਹ ਔਰਤ ਚਲੀ ਗਈ, ਖਾਣਾ ਖਾਧਾ ਅਤੇ ਉਸ ਦਾ ਮੂੰਹ ਫਿਰ ਉਦਾਸ ਨਾ ਹੋਇਆ, ਨਾ ਉਹ ਦੁਖੀ ਹੋਈ ਅਤੇ ਨਾ ਨਿਰਾਸ਼ ਹੋਈ। ਉਦੋਂ ਤੱਕ ਘਰ 'ਚ ਰੋਂਦੀ ਸੀ। ਉਸ ਦਿਨ ਤੱਕ ਉਹ ਰੋਂਦੀ ਸੀ, ਹੰਝੂ ਬਹਾਉਂਦੀ ਸੀ, ਪਰੇਸ਼ਾਨ ਸੀ, ਮੇਰੇ ਬੱਚੇ ਨਹੀਂ ਆ, ਬੱਚੇ ਨਹੀਂ ਆ, ਬੱਚੇ ਨਹੀਂ ਆ, ਮੇਰੇ ਜੀਵਨ 'ਚ ਫਲ ਨਹੀਂ ਆ। ਉਸ ਦਿਨ ਯਾਜਕ ਦੇ ਰੂਪ 'ਚ ਏਲੀ ਨੇ ਕੀ ਕਿਹਾ ਤੁਸੀਂ ਜਾਣਦੇ ਹੋ? ਜੋ ਤੂੰ ਬੇਨਤੀ ਕੀਤੀ ਆ ਉਸ ਨੂੰ ਯਹੋਵਾ ਨੇ ਜ਼ਰੂਰ ਸੁਣਿਆ ਹੈ। ਉਸ ਗੱਲ ਨੂੰ ਸੁਣਦੇ ਸਾਰ ਹੀ ਉਸ ਨੇ ਵਿਸ਼ਵਾਸ ਕੀਤਾ। ਉਸ ਦਿਨ ਤੋਂ ਰੋਣਾ ਵੀ ਛੱਡ ਦਿੱਤਾ। ਪਰਮੇਸ਼ਵਰ ਮੇਰੇ ਦੁੱਖਾਂ ਨੂੰ ਦੂਰ ਕਰਨ ਜਾ ਰਿਹਾ, ਮੇਰੇ ਹੰਝੂ ਪੂੰਝਣ ਜਾ ਰਿਹਾ ਅਤੇ ਹੁਣ ਮੈਂ ਕਿਉਂ ਰੋਵਾਂ? ਪਰਮੇਸ਼ਵਰ ਮੇਰਾ ਸਿਰ ਉੱਚਾ ਕਰਨ ਜਾ ਰਿਹਾ ਹੈ ਅਤੇ ਹੁਣ ਮੈਂ ਕਿਉਂ ਰੋਵਾਂ? ਕਿਉਂ ਦੁਖੀ ਹੋਣਾ? ਮੇਰੇ ਭੈਣੋ ਅਤੇ ਭਰਾਵੋ, ਤੁਸੀਂ ਜੇ ਵਿਸ਼ਵਾਸ ਕਰੋਗੇ ਤਾਂ ਉਤਾਵਲੀ ਨਹੀਂ ਕਰੋਗੇ। ਵਿਸ਼ਵਾਸ ਕਰਨ ਵਾਲਾ ਉਤਾਵਲੀ ਨਹੀਂ ਕਰਦਾ। ਕੀ ਤੁਸੀਂ ਉਤਾਵਲੀ ਕਰ ਰਹੇ ਹੋ? ਕੀ ਪ੍ਰਭੂ ਤੇ ਵਿਸ਼ਵਾਸ ਕਰਦੇ ਹੋ ਕਿ ਜ਼ਰੂਰ ਪਰਮੇਸ਼ਵਰ ਤੁਹਾਨੂੰ ਉੱਤਰ ਦੇਵੇਗਾ? ਜੇ ਇਸ ਗੱਲ ਤੇ ਵਿਸ਼ਵਾਸ ਹੈ ਤਾਂ ਫਿਰ ਸੁਣੋ, ਦੁਖੀ ਨਾ ਹੋਵੋ। ਜੇ ਨਿਰਾਸ਼ ਹੋ ਰਹੇ ਹੋ ਜਾਂ ਫਿਰ ਦੁਖੀ ਹੋ ਰਹੇ ਹੋ ਜਾਂ ਬਾਰ-ਬਾਰ ਰੋ ਰਹੇ ਹੋ, ਇਨਡਾਇਰੈਕਟ ਪ੍ਰਭੂ ਨੂੰ ਕਹਿ ਰਹੇ ਹੋ, ਤੂੰ ਕਿਵੇਂ ਦਾ ਪਰਮੇਸ਼ਵਰ ਝੂਠਾ ਹੈ, ਮੇਰੇ ਲਈ ਕੀ ਕੀਤਾ? ਪਰਮੇਸ਼ਵਰ ਤੇ ਉਹਦੀ ਕਾਬਲੀਅਤ ਤੇ ਸਵਾਲ ਚੱਕ ਰਹੇ ਹੋ। ਉਹਨੇ ਉਸ ਦਿਨ ਤੋਂ ਰੋਣਾ ਬੰਦ ਕਰ ਦਿੱਤਾ। ਕੀ ਹੋਇਆ ਵੇਖਦੇ ਹਾਂ। ਅਤੇ ਉਹਦਾ ਮੂੰਹ ਫਿਰ ਉਦਾਸ ਨਾ ਰਿਹਾ।
ਉਹ ਸਵੇਰੇ ਉੱਠ ਕੇ ਯਹੋਵਾ ਨੂੰ ਮੱਥਾ ਟੇਕ ਕੇ ਰਾਤ ਨੂੰ ਆਪਣੇ ਘਰ ਵਾਪਸ ਚਲੇ ਗਏ ਅਤੇ ਐਲਕਾਨਾ ਆਪਣੀ ਪਤਨੀ ਹੰਨਾ ਦੇ ਕੋਲ ਗਿਆ ਅਤੇ ਯਹੋਵਾ ਨੇ ਉਹਦੀ ਖਬਰ ਲਈ। ਤਦ ਹੰਨਾ ਗਰਭਵਤੀ ਹੋਈ ਅਤੇ ਸਮੇਂ ਤੇ ਉਹਦੇ ਪੁੱਤਰ ਹੋਇਆ ਅਤੇ ਉਸ ਦਾ ਨਾਮ ਸੈਮੂਅਲ ਰੱਖਿਆ ਅਤੇ ਉਹ ਕਹਿਣ ਲੱਗੀ ਕਿ ਮੈਂ ਯਹੋਵਾ ਤੋਂ ਇਹ ਮੰਗ ਕੇ ਇਸ ਨੂੰ ਪਾਇਆ ਹੈ ਅਤੇ ਉਸ ਨੇ ਉਸ ਦਾ ਨਾਮ ਸੈਮੂਏਲ ਰੱਖਿਆ। ਇਹ ਨਾਮ ਰੱਖਿਆ। ਉਹਨੇ ਕਈ ਵਾਰ ਆ ਕੇ ਪਰਮੇਸ਼ਵਰ ਦੇ ਭਵਨ 'ਚ ਪ੍ਰਾਰਥਨਾ ਕੀਤੀ ਹੋਵੇਗੀ, ਪਰ ਕਦੋਂ ਵਿਸ਼ਵਾਸ ਕੀਤਾ ਉਸਨੇ ਜਾਣਦੇ ਹੋ? ਜਦੋਂ ਪਰਮੇਸ਼ਵਰ ਦੇ ਦਾਸ ਨੇ ਕਿਹਾ, ਉਸ ਸਮੇਂ ਪਰਮੇਸ਼ਵਰ ਦੇ ਸੇਵਕ ਦੇ ਦੁਆਰਾ ਜੇ ਪਰਮੇਸ਼ਵਰ ਗੱਲ ਕਰੇ, ਇੱਕ ਪਰਮੇਸ਼ਵਰ ਦੇ ਦਾਸ ਦਾ ਵਚਨ ਕਿੰਨਾ ਸਾਮਰਥੀ ਹੁੰਦਾ ਹੈ, ਮੈਂ ਤੁਹਾਨੂੰ ਦੱਸਦਾ ਹਾਂ। ਉਸ ਦੀ ਮਾਂ ਹਰ ਸਾਲ ਉਹਦੇ ਲਈ ਇੱਕ ਛੋਟਾ ਜਿਹਾ ਚੋਲਾ ਬਣਾ ਕੇ ਜਦ ਆਪਣੇ ਪਤੀ ਦੇ ਨਾਲ ਹਰ ਸਾਲ ਮੇਲ ਬਲੀ ਚੜਾਉਣ ਆਉਂਦੀ ਸੀ ਅਤੇ ਚੋਲੇ ਨੂੰ ਉਹਦੇ ਕੋਲ ਲਿਆਉਂਦੀ ਸੀ। ਕਿੰਨੇ ਸਾਲ ਲਿਆਈ ਹੋਏਗੀ? ਪੁੱਤਰ ਪੈਦਾ ਹੋਇਆ, ਦੁੱਧ ਛੱਡਿਆ, ਪ੍ਰਭੂ ਦੀ ਸੇਵਾ ਲਈ ਅਰਪਣ ਕਰ ਦਿੱਤਾ। ਸਾਲ ਬੀਤਦੇ ਜਾ ਰਹੇ ਸੀ, ਹੰਨਾ ਦੇ ਸੰਤਾਨ ਨਹੀਂ ਸੀ। ਫਿਰ ਕੀ ਹੋਇਆ? 20 ਵਚਨ, ਏਲੀ ਨੇ ਐਲਕਾਨਾ ਅਤੇ ਉਸ ਦੀ ਪਤਨੀ ਨੂੰ ਆਸ਼ੀਰਵਾਦ ਦੇ ਕੇ ਕਿਹਾ ਕਿ ਯਹੋਵਾ ਇਸ ਬੱਚੇ ਦੇ ਬਦਲੇ ਜੋ ਉਸ ਨੂੰ ਅਰਪਣ ਕੀਤਾ ਗਿਆ ਹੈ, ਤੁਹਾਨੂੰ ਇਸ ਪਤਨੀ ਤੋਂ ਸੰਤਾਨ ਦਵੇ। ਤਦ ਉਹ ਉੱਥੋਂ ਚਲੇ ਗਏ। ਏਲੀ ਦੇ ਆਸ਼ੀਸ਼ ਦੇਣ ਤੋਂ ਬਾਅਦ ਉਹ ਆਪਣੇ ਘਰ ਚਲੇ ਗਏ। ਤੂੰ ਆਪਣੇ ਇਕਲੌਤੇ ਪੁੱਤਰ ਨੂੰ ਪਰਮੇਸ਼ਵਰ ਨੂੰ ਦਿੱਤਾ ਹੈ ਨਾ, ਐਲਕਾਨਾ, ਹੰਨਾ, ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇਗਾ। ਇਸ ਤਰ੍ਹਾਂ ਕਿਹਾ ਪਿਆਰਿਓ। ਫਿਰ ਕੀ ਹੋਇਆ? 21ਵਾਂ ਵਚਨ, ਯਹੋਵਾ ਨੇ ਹੰਨਾ ਦੀ ਸੁਧੀ ਲਈ ਅਤੇ ਉਹ ਗਰਭਵਤੀ ਹੋਈ ਅਤੇ ਉਹਦੇ 3 ਬੇਟੇ ਅਤੇ 3 ਬੇਟੀਆਂ ਪੈਦਾ ਹੋਈਆਂ। ਅਦਭੁਤ ਹੈ ਨਾ ਪਿਆਰਿਓ? ਪਰਮੇਸ਼ਵਰ ਨੇ 3 ਬੇਟੇ ਦਿੱਤੇ ਅਤੇ 2 ਧੀਆਂ ਦਿੱਤੀਆਂ, ਸਾਰੇ ਮਿਲਾ ਕੇ 5 ਬੱਚੇ ਹੋਏ। ਉਹਨੇ ਪਰਮੇਸ਼ਵਰ ਨੂੰ ਕਿੰਨੇ ਬੱਚੇ ਦਿੱਤੇ? ਦੱਸੋ ਪਿਆਰਿਓ, ਇੱਕ ਦਿਨ ਤੇ ਪਰਮੇਸ਼ਵਰ ਨੇ ਕਿੰਨੇ ਦਿੱਤੇ? 5 ਦਿੱਤੇ। ਇੱਕ ਬੱਚਾ ਜੇ ਪਰਮੇਸ਼ਵਰ ਨੂੰ ਦਿੱਤਾ ਤਾਂ ਪਰਮੇਸ਼ਵਰ ਨੇ ਕਿੰਨੇ ਦਿੱਤੇ? 5 ਬੱਚੇ ਦਿੱਤੇ। ਅਤੇ 5 ਕਿਹਨੂੰ ਦਰਸਾਉਂਦੇ ਆ ਦੱਸੋ? ਅਨੁਗ੍ਰਹਿ ਦੇ ਵਰਗਾ ਹੈ। ਹੰਨਾ ਦੇ ਨਾਮ ਦਾ ਅਰਥ ਕੀ ਹੈ ਦੱਸੋ? ਅਨੁਗ੍ਰਹਿ। ਪਰਮੇਸ਼ਵਰ ਨੇ ਕੀ ਕੀਤਾ? ਉਹ ਅਨੁਗ੍ਰਹਿ ਕੀਤਾ। ਅਨੁਗ੍ਰਹਿ ਕਿਵੇਂ ਕੀਤਾ? ਸੰਪੂਰਨ ਤੌਰ ਤੇ ਕੀਤਾ। ਕਿੰਨੇ ਬੱਚੇ ਦਿੱਤੇ? 5 ਬੱਚੇ ਦਿੱਤੇ। ਧਿਆਨ ਨਾਲ ਸੁਣੋ, ਕਿਹਦੇ ਕਹਿਣ ਤੋਂ ਬਾਅਦ ਦਿੱਤੇ ਦੱਸੋ?
ਬੋਲੋ, ਹਰ ਸਾਲ ਆ ਰਹੇ ਸੀ, ਹਰ ਸਾਲ ਉਹ ਆ ਰਹੇ ਸੀ, ਪਰ ਬੱਚੇ ਨਹੀਂ ਹੋਏ। ਲੇਕਿਨ ਉਸ ਦਿਨ ਪਰਮੇਸ਼ਵਰ ਦੇ ਦਾਸ ਏਲੀ ਨੇ ਐਲਕਾਨਾ ਨੂੰ ਕਿਹਾ, ਐਲਕਾਨਾ ਅਤੇ ਹੰਨਾ, ਤੁਸੀਂ ਆਪਣੇ ਬੇਟੇ ਨੂੰ ਸਮਰਪਣ ਕਰ ਦਿੱਤਾ ਹੈ। ਤੁਸੀਂ ਜੋ ਇਹ ਕੰਮ ਕੀਤਾ ਹੈ, ਤੁਹਾਨੂੰ ਵਾਪਸ ਪਰਮੇਸ਼ਵਰ ਆਸ਼ੀਰਵਾਦ ਦੇ ਸਕੇ। ਕਿਆ ਪਿਆਰਿਓ, ਉਸ ਸੇਵਕ ਦੇ ਮੂੰਹ ਚੋਂ ਨਿਕਲੀ ਹੋਈ ਉਹ ਆਸ਼ੀਸ਼ ਉਸ ਪਰਿਵਾਰ ਦੇ ਉੱਪਰ ਪਰਮੇਸ਼ਵਰ ਨੇ ਪੂਰਾ ਕੀਤਾ। ਇੱਕ ਔਰਤ 18 ਸਾਲਾਂ ਤੋਂ ਸਿੱਧੀ ਨਹੀਂ ਹੋ ਪਾ ਰਹੀ ਸੀ, ਉਹ ਕੁਬੜੀ ਹੋਈ ਸੀ। ਉਸ ਕੁਬੜੀ ਔਰਤ ਨੂੰ ਯਿਸੂ ਨੇ ਵੇਖਿਆ। ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਵਿੱਚੋਂ ਕਈ ਕਮਜ਼ੋਰ ਹਾਲਾਤਾਂ ਵਿੱਚ ਆ, ਸਰੀਰਕ ਤੌਰ ਤੇ ਕਮਜ਼ੋਰੀ, ਆਰਥਿਕ ਤੌਰ ਤੇ ਕਮਜ਼ੋਰੀ, ਮਾਨਸਿਕ ਤੌਰ ਤੇ ਕਮਜ਼ੋਰੀ, ਆਤਮਿਕ ਤੌਰ ਤੇ ਕਮਜ਼ੋਰੀ। ਤੁਹਾਡੀ ਕਮਜ਼ੋਰੀ ਮੇਰਾ ਪ੍ਰਭੂ ਵੇਖ ਰਿਹਾ ਹੈ। ਵੇਖਿਆ ਹੀ ਨਹੀਂ, ਅੱਜ ਮੇਰਾ ਪਰਮੇਸ਼ਵਰ ਤੁਹਾਨੂੰ ਇੱਕ ਵਾਅਦਾ ਦੇ ਰਿਹਾ ਹੈ। ਉਸ ਦਿਨ ਉਸ ਔਰਤ ਨੂੰ ਵੇਖ ਕੇ ਕਿਹਾ ਕਿ ਤੂੰ ਆਪਣੀ ਕਮਜ਼ੋਰੀ ਦੇ ਵਿੱਚੋਂ ਬਾਹਰ ਆ ਚੁੱਕੀ ਆਂ। ਇਹ ਪ੍ਰਭੂ ਨੇ ਕਿਹਾ। ਇਸ ਤਰ੍ਹਾਂ ਕਹਿਣ ਤੋਂ ਬਾਅਦ ਤੁਰੰਤ ਲੂਕਾ 13 ਅਧਿਆਇ ਉਸ ਵਚਨ ਨੂੰ ਪੜ੍ਹਾਂਗੇ। ਉਹ ਛੁਟਕਾਰਾ ਪਾ ਕੇ, ਹਾਂ, ਸਿੱਧੀ ਖੜੀ ਹੋ ਕੇ ਪਰਮੇਸ਼ਵਰ ਦੀ ਮਹਿਮਾ ਕਰਨ ਲੱਗੀ। ਇਸ ਧਰਤੀ ਤੇ ਤੁਹਾਨੂੰ ਆਨੰਦ, ਸ਼ਾਂਤੀ ਅਤੇ ਸਾਰੀਆਂ ਆਸ਼ੀਸ਼ਾਂ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡੇ ਜੀਵਨ ਤੋਂ ਪਰਮੇਸ਼ਵਰ ਸਵਰਗ ਦੇ ਵਿੱਚ ਖੁਸ਼ ਹੋਣੇ ਚਾਹੀਦੇ। ਕੀ ਪ੍ਰਭੂ ਨੂੰ ਕਿਹਾ ਹੈ, ਪ੍ਰਭੂ ਤੁਸੀਂ ਮੈਨੂੰ ਕਈ ਵਾਰ ਦਰਸ਼ਨ ਦਿੱਤੇ ਹੋਣਗੇ, ਤੁਸੀਂ ਕਈ ਵਾਰ ਮੇਰੇ ਘਰ ਆਏ ਹੋਵੋਗੇ, ਜਦ ਵੀ ਆਏ ਹਰ ਵਾਰ ਮੈਂ ਤੈਨੂੰ ਨਿਰਾਸ਼ ਕਰਕੇ ਵਾਪਸ ਮੋੜਿਆ। ਮੈਂ ਜਿਵੇਂ ਚੱਲਣਾ ਸੀ ਉਵੇਂ ਨਹੀਂ ਚੱਲਿਆ, ਮੈਨੂੰ ਮਾਫ ਕਰ। ਇਸ ਛਾਉਣੀ ਨੂੰ, ਇਸ ਘਰ ਨੂੰ, ਇਸ ਦਿਲ ਨੂੰ ਇਮਾਨਦਾਰੀ ਨਾਲ ਪਵਿੱਤਰ ਰੱਖਾਂਗਾ। ਇੱਕ ਵਾਰ ਹੋਰ ਦਰਸ਼ਨ ਦਿਓ। ਪ੍ਰਾਰਥਨਾ ਕਰੋਗੇ? ਆਓ ਪ੍ਰਾਰਥਨਾ ਕਰੀਏ। ਪਵਿੱਤਰ ਪਿਤਾ, ਜਿੱਥੇ ਵੀ ਅਸੀਂ ਆਪਣੇ ਜੀਵਨ 'ਚ ਪਾਪ ਨੂੰ ਜਗ੍ਹਾ ਦਿੱਤੀ ਆ, ਸਾਨੂੰ ਤੁਸੀਂ ਮਾਫ ਕਰ ਦਿਓ ਪਿਤਾ, ਸ਼ਮਾ ਕਰ ਦਿਓ। ਸਿੱਧੇ ਖੜੇ ਹੋਣ ਵਾਲੀ ਆਤਮਿਕਤਾ ਦੇ ਦਿਓ ਅਤੇ ਚੰਗੀ ਆਤਮਿਕਤਾ ਨੂੰ, ਚੰਗੀ ਆਰਥਿਕ ਵਿਵਸਥਾ ਨੂੰ ਆਪਣੀ ਕਿਰਪਾ ਤੁਸੀਂ ਸਾਡੇ ਘਰ ਤੇ ਬਣਾ ਕੇ ਰੱਖੋ, ਕਿਰਪਾ ਕਰੋ। ਸਾਡੇ ਬੱਚਿਆਂ ਦੀ ਪੜ੍ਹਾਈ ਤੇ ਵੀ ਤੁਸੀਂ ਆਪਣਾ ਅਨੁਗ੍ਰਹਿ ਕਰੋ। ਬੱਚਿਆਂ ਦੇ ਵਿਆਹ ਦੇ ਵਿਸ਼ੇ 'ਚ ਕਿਰਪਾ ਕਰੋ। ਜਿੰਨੇ ਵੀ ਜੋੜੇ ਆ, ਜਿਨ੍ਹਾਂ ਦੇ ਸੰਤਾਨ ਨਹੀਂ ਆ, ਉਹਨਾਂ ਤੇ ਕਿਰਪਾ ਕਰ ਦਿਓ। ਜਿਨ੍ਹਾਂ ਕੋਲ ਨੌਕਰੀ ਨਹੀਂ ਆ, ਉਹਨਾਂ ਨੂੰ ਅਦਭੁਤ ਨੌਕਰੀ ਦੇਣ ਜਾ ਰਹੇ ਹੋ। ਤੁਹਾਡਾ ਧੰਨਵਾਦ ਪਿਤਾ।
ਇਹਨਾਂ ਵਚਨਾਂ ਨੂੰ ਸੁਣਨ ਵਾਲੇ ਹਰ ਵਿੱਚੋਂ ਇਹਨਾਂ ਪਰਿਵਾਰਾਂ ਨੂੰ, ਇਹਨਾਂ ਦੀਆਂ ਨੌਕਰੀਆਂ ਨੂੰ, ਇਹਨਾਂ ਦੇ ਕਾਰੋਬਾਰਾਂ ਦੇ ਵਿੱਚ ਇਹਨਾਂ ਦੇ ਧੰਦਿਆਂ ਨੂੰ ਅਤੇ ਪਰਿਵਾਰਾਂ ਨੂੰ ਤੁਸੀਂ ਬਰਕਤ ਦੇ ਕੇ ਸ਼ੈਤਾਨ ਦੀ ਲਿਆਂਦੀ ਹਰ ਉਲਝਣ ਅਤੇ ਰੁਕਾਵਟ ਨੂੰ ਯੀਸ਼ੂ ਦੇ ਨਾਮ 'ਚ ਦੂਰ ਕਰ ਦਿਓ। ਆਸ਼ੀਰਵਾਦ ਆਪਣੇ ਬੱਚਿਆਂ ਨੂੰ ਦੇ ਦਿਓ ਪਿਤਾ, ਅਤੇ ਇੱਕ ਇੱਕ ਨੂੰ ਆਪਣੀ ਆਸ਼ੀਸ਼ ਨਾਲ ਭਰ ਦਿਓ। ਪ੍ਰਾਰਥਨਾ 'ਚ ਹਿੱਸਾ ਲੈਣ ਵਾਲੇ ਹਰ ਇੱਕ ਵਿਅਕਤੀ ਦੇ ਜੀਵਨ 'ਚ ਅੱਜ ਤੋਂ ਹੀ ਚੰਗੇ ਦਿਨ ਦੇ ਕੇ ਆਪਣੇ ਨਾਮ ਦੀ ਮਹਿਮਾ ਲੈ ਲਵੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।